ਜੇ ਆਪਾਂ ਕੁਛ ਨਾ ਸੋਚਿਆ, ਐ ਤਾਂ ਮੰਨੂ ਗਲਤ ਸੰਗਤ 'ਚ ਫਸ ਜਾਊਗੀ।
ਵੀ ਇਹ ਬਾਹਰ ਕੰਮ ਕਰਕੇ ਆਪਣਾ ਤਮਾਸ਼ਾ ਬਣਾ ਕੇ ਆਪਦਾ ਖਰਚਾ ਪਾਣੀ ਵਧਾਉਣ ਨੂੰ ਫਿਰਦੇ ਆ।
ਸੋ ਨਾਈਸ ਆਫ you. ਹੁਣ ਮੈਂ ਇੱਥੇ ਹੀ ਹਾਂ।
ਮੈਂ ਕੀ ਕਹਿੰਦਾ ਸੀ ਮਾਨਸੇ ਵਾਲਿਓ, ਇਦਾਂ ਨਾ ਫਿਰਿਆ ਕਰੋ।
ਵੈਸੇ ਮੈਂ ਤੁਹਾਨੂੰ ਬੁਲਾ ਕੇ ਰਾਜੀ ਤਾਂ ਹੈ ਨਹੀਂ, ਫਿਰ ਕਿਉਂ ਮੇਰੇ ਪਿੱਛੇ ਫਿਰਦੇ ਹੋ?
ਮੈਂ ਨਾ ਮੁੰਡੇ ਨੂੰ ਬਹੁਤ ਜਗ੍ਹਾ ਦਿਖਾਇਆ, ਪਰ ਉਹਦੀ ਬਿਮਾਰੀ ਘਟਣ ਦੀ ਬਜਾਏ ਵਧੀ ਜਾਂਦੀ ਆ। ਠੀਕ ਆ ਜੀ, ਮੈਂ ਉਹਨੂੰ ਤੁਹਾਡੇ ਕੋਲੇ ਲੈ ਕੇ ਆਉਂਗਾ। ਹਾਂਜੀ ਹਾਂਜੀ, ਮੈਂ ਰਿਪੋਰਟਾਂ ਵੀ ਸਾਰੀਆਂ ਲੈ ਕੇ ਆਉਂਗਾ। ਸਤਿ ਸ੍ਰੀ ਅਕਾਲ ਜੀ।
ਡੈਡੀ ਜੀ, ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ।
ਹਾਂ ਹਾਂ ਪੰਮੀ ਪੁੱਤ, ਬੋਲ, ਕੀ ਗੱਲ ਕਰਨੀ ਹੈ? ਉਹ ਕਿਤੇ ਅੱਜ ਗਗਨ ਤੇ ਕਿਰਨ ਬੋਲੇ ਆ, ਕਿਤੇ ਉਹਨਾਂ ਬਾਰੇ ਤਾਂ ਨਹੀਂ ਗੱਲ ਕਰਨੀ?
ਹਾਂਜੀ ਡੈਡੀ ਜੀ, ਗੱਲ ਤਾਂ ਮੈਂ ਗਗਨ ਵੀਰੇ ਉਹਨਾਂ ਬਾਰੇ ਹੀ ਕਰਨੀ ਸੀ। ਅੱਜ ਜਿਵੇਂ ਉਹਨਾਂ ਨੇ ਕੁੜੀਆਂ ਦੀ ਪੜ੍ਹਾਈ ਲਈ ਜਵਾਬ ਦੇਤਾ, ਕੱਲ੍ਹ ਨੂੰ ਜਦੋਂ ਉਹਨਾਂ ਦੇ ਵਿਆਹ ਕਰਨੇ ਆ ਉਦੋਂ ਮੈਂ ਧੀਆਂ ਦੀਆਂ ਕਿਹੜੀ-ਕਿਹੜੀ ਖੁਆਇਸ਼ਾਂ ਮਾਰਦੀ ਫਿਰੂੰਗੀ। ਨਾ ਮੈਂ ਇਹਨਾਂ ਦੀ ਪੜ੍ਹਾਈ ਅਧੂਰੀ ਰਹਿਣ ਦੇਣੀ ਆ ਤੇ ਨਾ ਮੈਂ ਇਹਨਾਂ ਦੀਆਂ ਖੁਆਇਸ਼ਾਂ ਅਧੂਰੀਆਂ ਰਹਿਣ ਦੇਣੀਆਂ ਨੇ।
ਉਹ ਨਹੀਂ ਰਹਿੰਦੀਆਂ ਪੁੱਤ ਅਧੂਰੀਆਂ ਖੁਆਇਸ਼ਾਂ, ਸਾਰਾ ਕੁਝ ਪੂਰਾ ਹੋਊਗਾ, ਤੂੰ ਚਿੰਤਾ ਨਾ ਕਰ।
ਆਪਣੇ ਆਪ ਕੁਝ ਠੀਕ ਨਹੀਂ ਹੋਣਾ, ਕੁਝ ਪੂਰਾ ਨਹੀਂ ਹੋਣਾ। ਮਿੰਦੋ ਤਾਂ ਸਮਝਾਏ ਤੇ ਸਮਝ ਜਾਂਦੀ ਆ, ਪਰ ਤੁਹਾਨੂੰ ਮੰਨੂ ਦਾ ਤਾਂ ਪਤਾ ਨਾ, ਜਿਹੜੀ ਚੀਜ਼ ਲਈ ਜਿੱਦ ਚੜ ਜਾਂਦੀ ਆ ਤੇ ਖਹਿੜਾ ਨਹੀਂ ਛੱਡਦੀ। ਫਿਰ ਗਗਨ ਵੀਰਾ ਇਹਨਾਂ ਨੂੰ ਦੁਕਾਨ ਤੇ ਬੈਠਣ ਨਹੀਂ ਦਿੰਦਾ ਤੇ ਸਿਹਤ ਕਰਕੇ ਬਾਹਰ ਕੰਮ ਨਹੀਂ ਕਰ ਸਕਦੇ। ਜੇ ਤੁਹਾਨੂੰ ਇਤਰਾਜ਼ ਨਾ ਹੋਵੇ ਡੈਡੀ ਜੀ ਤੇ ਮੈਂ ਕੰਮ ਕਰ ਲਾਂ।
ਉਹ ਹਲੇ ਮੈਂ ਜਿਉਣਾ, ਕੋਈ ਨਾ, ਤੂੰ ਫਿਕਰ ਨਾ ਕਰ, ਉਹ ਕਰਦਾ ਮੈਂ ਕੋਈ ਨਾ ਕੋਈ ਹੱਲ। ਤੈਨੂੰ ਬੱਚਿਆਂ ਦੀਆਂ ਫੀਸਾਂ ਚਾਹੀਦੀਆਂ ਨਾ, ਕਰਦਾ ਮੈਂ ਇੰਤਜ਼ਾਮ ਕੋਈ ਨਾ ਕੋਈ, ਪਰ ਬਾਹਰ ਕੰਮ ਕਰਨ ਵਾਲੀਆਂ ਗੱਲਾਂ ਨਹੀਂ ਕਰਨੀਆਂ ਧੀਏ।
ਪਰ ਕਿਉਂ ਡੈਡੀ ਜੀ?
ਉਹ ਘਰ ਵਿੱਚ ਤਿੰਨ ਤਿੰਨ ਬੰਦੇ ਨੇ, ਉਹ ਬੰਦਿਆਂ ਦੇ ਹੁੰਦਿਆਂ ਉਹ ਘਰ ਦੀਆਂ ਨੋਹਾਂ ਬਾਹਰ ਜਾ ਕੇ ਕੰਮ ਕਰਦੀਆਂ ਚੰਗੀਆਂ ਲੱਗਦੀਆਂ ਨੇ? ਉਹ ਇਹ ਤਾਂ ਗੱਲਾਂ ਸੁਣਨ ਵਾਲਾ ਥਾਂ ਬਣ ਜਾਣਾ।
ਆਪਾਂ ਮੂੰਹ ਤਾਂ ਕਿਸੇ ਦਾ ਫੜ ਹੀ ਨਹੀਂ ਸਕਦੇ, ਇਹ ਤਾਂ ਸੋਚ ਹੁੰਦੀ ਆ ਆਪੋ ਆਪਣੀ। ਹਰ ਥਾਂ ਤੇ ਬੰਦਿਆਂ ਦੇ ਬਰਾਬਰ ਔਰਤਾਂ ਕੰਮ ਕਰਦੀਆਂ ਨੇ। ਨਾਲੇ ਮੈਂ ਕਿਹੜਾ ਕਹਿੰਦੀ ਮੈਂ ਬਾਹਰ ਜਾ ਕੇ ਕੰਮ ਕਰੂੰਗੀ, ਮੈਨੂੰ ਸਿਲਾਈ ਆਉਂਦੀ ਆ, ਮੈਂ ਘਰੇ ਕੰਮ ਸ਼ੁਰੂ ਕਰ ਲੈਂਦੀ ਆ। ਮੇਰੇ ਘਰੇ ਕੰਮ ਕਰਨ ਨਾਲ ਗਗਨ ਵੀਰੇ ਦਾ ਬੋਝ ਵੀ ਹਲਕਾ ਹੋ ਜਾਊਗਾ ਤੇ ਮੇਰੀਆਂ ਧੀਆਂ ਦੀਆਂ ਖੁਆਇਸ਼ਾਂ ਵੀ ਪੂਰੀਆਂ ਹੋ ਜਾਣਗੀਆਂ।
ਸ਼ਾਬਾਸ਼ ਪੁੱਤ, ਉਹ ਮੈਨੂੰ ਫਕਰ ਹੈ ਤੇਰੀ ਸੋਚ ਤੇ, ਮੈਨੂੰ ਤਾਂ ਕੋਈ ਇਤਰਾਜ਼ ਨਹੀਂ, ਪਰ ਗਗਨ ਤੇ ਕਿਰਨ ਨੂੰ ਇੱਕ ਵਾਰੀ ਪੁੱਛ ਲਈ, ਉਹ ਤਾਂ ਨਹੀਂ ਆਪਣੀ ਹੱਦ ਮੰਨਣਗੇ।
ਠੀਕ ਆ ਡੈਡੀ ਜੀ, ਸਰਦਾਰ ਜੀ ਗਗਨ ਵੀਰੇ ਨੂੰ ਪੁੱਛ ਲੈਣਗੇ ਤੇ ਮੈਂ ਕਿਰਨ ਨੂੰ ਪੁੱਛ ਲੈਂਦੀ ਆ।
ਤੈਨੂੰ ਇਸ ਘਰ ਵਿੱਚ ਵਿਆਹ ਕੇ ਲਿਆਂਦਾ, ਮੈਂ ਕੋਈ ਗਲਤੀ ਨਹੀਂ ਕੀਤੀ। ਗਲਤ ਤਾਂ ਬਸ ਮੇਰੇ ਪੁੱਤ ਦੇ ਨਸੀਬ ਨੇ। ਜੇ ਨਸੀਬ ਮੁੱਲ ਵਿਕਦੇ ਹੋਣ ਨਾ, ਤਾਂ ਉਹ ਪਿਓ ਨਸੀਬ ਖਰੀਦ ਕੇ ਆਪਣੇ ਬੱਚੇ ਦੇ ਲੇਖੇ ਲਾ ਦੇਵੇ। ਫਿਕਰ ਨਾ ਕਰ, ਹਜੇ ਨਾ ਬੁੱਢੇ ਹੱਡਾਂ ਵਿੱਚ ਬਥੇਰੀ ਜਾਨ। ਜਦ ਮੇਰਾ ਪੁੱਤ ਬਿਮਾਰ ਹੋ ਕੇ ਆਪਣੇ ਬੱਚਿਆਂ ਬਾਰੇ ਸੋਚ ਸਕਦਾ, ਕੰਮ ਕਰ ਸਕਦਾ, ਮੇਰੀ ਨੂੰਹ ਕੰਮ ਕਰਨ ਬਾਰੇ ਸੋਚ ਸਕਦੀ ਆ, ਫਿਰ ਮੈਂ ਕਿਉਂ ਨਹੀਂ ਸੋਚ ਸਕਦਾ? ਚੱਲ ਹਰਮੀਤ ਸਿਆਂ, ਦੂਜੀ ਵਾਰੀ ਖੇਡਣ ਦੀ ਵਾਰੀ ਆ ਗਈ।
ਨਵੀ, ਟਾਈਮ ਕੀ ਹੋਇਆ ਭਲਾ?
ਦਸ ਵੱਜ ਗਏ ਹੋਣੇ ਆ ਮੰਮੀ, ਕੀ ਹੋਇਆ? ਟਾਈਮ ਕਾਹਤੇ ਪੁੱਛੀ ਜਾਂਦੇ ਹੋ?
ਉਹ ਹੋਣਾ ਕੀ ਆ, ਤੇਰੇ ਪਿਓ ਨੂੰ ਉਡੀਕਦੀ ਆ, ਹੁਣ ਤੱਕ ਤੇ ਆ ਜਾਂਦੇ ਆ, ਹਜੇ ਤੱਕ ਆਏ ਹੀ ਨਹੀਂ। ਉਹ ਮੈਂ ਐ ਸੋਚਦੀ ਸੀ ਜੇ ਆ ਜਾਂਦੇ ਉਹ ਗੁਰੀ ਦੇ ਨਾਲ ਬਹਿ ਕੇ ਰੋਟੀ ਖਾ ਲੈਂਦੇ। ਤੂੰ ਐਂ ਕਰ, ਹੁਣ ਗੁਰੀ ਲਈ ਨਾ ਰੋਟੀ ਪਾ ਕੇ ਲੈ ਜਾ, ਉਹ ਉਹਨੂੰ ਵਿਚਾਰੇ ਨੂੰ ਤੇਰੇ ਪਿਓ ਕਰਕੇ ਕਾਹਨੂੰ ਭੁੱਖਾ ਮਾਰਨਾ।
ਠੀਕ ਆ ਮੰਮੀ, ਤੁਸੀਂ ਮੈਨੂੰ ਰੋਟੀ ਪਾ ਕੇ ਦਿਓ, ਮੈਂ ਫੜਾ ਆਉਂਦੀ ਆ।
ਠੀਕ ਹੈ ਪੁੱਤ, ਮੈਂ ਨਾ ਹੁਣੇ ਪਾ ਦਿੰਨੀ ਆ। ਆ ਲੈ,
ਲਿਆਓ।
ਨਾਲੇ ਉਹਨੂੰ ਪੁੱਛ ਲਈ ਜੇ ਕੁਝ ਹੋਰ ਚਾਹੀਦਾ ਹੋਇਆ ਤਾਂ।
ਠੀਕ ਆ, ਪੁੱਛ ਲੈਨੀ ਆ। ਆ ਲਓ ਜੀ, ਰੋਟੀ ਖਾ ਲਓ।
ਰੋਟੀ ਤਾਂ ਮੈਨੂੰ ਭੁੱਖ ਹੈ ਨਹੀਂ ਸੀ, ਚਲੋ ਜੇ ਤੁਸੀਂ ਇੰਨੇ ਪਿਆਰ ਨਾਲ ਲਿਆਂਦੀ ਆ ਤਾਂ ਮੈਂ ਖਾ ਲੈਂਦਾ। ਵੈਸੇ ਡੈਡ ਕਿੱਥੇ ਆ? ਮੇਰਾ ਮਤਲਬ ਤੁਹਾਡੇ ਡੈਡ ਕਿੱਥੇ ਆ?
ਡੈਡੀ ਕੰਮ ਤੋਂ ਹਲੇ ਆਏ ਨਹੀਂ ਹੈਗੇ। ਤੁਸੀਂ ਰੋਟੀ ਖਾ ਲਓ, ਜੇ ਕੁਝ ਹੋਰ ਚਾਹੀਦਾ ਹੋਇਆ ਤਾਂ ਮੈਨੂੰ ਦੱਸ ਦਿਓ।
ਉਹ ਉਹ ਵੀ ਦੱਸ ਦਿੰਨਾ ਆ, ਆਜੋ ਬਹਿ ਜਾਓ, ਗੱਲਾਂ ਕਰਦੇ ਆ, ਨਾਲੇ ਗੱਲਾਂ ਕਰਦੇ ਕਰਦੇ ਰੋਟੀ ਖਾਣ ਦਾ ਸਵਾਦ ਹੀ ਹੋਰ ਆ।
ਸੌਰੀ ਟੂ ਸੇ, ਪਰ ਸਾਡੇ ਇੱਥੇ ਕਹਿੰਦੇ ਆ ਵੀ ਰੋਟੀ ਖਾਂਦੇ ਖਾਂਦੇ ਨਾ ਗੱਲਾਂ ਨਹੀਂ ਕਰੀਦੀਆਂ। ਬਾਕੀ ਜੇ ਹੋਰ ਕੁਝ ਚਾਹੀਦਾ ਮੈਨੂੰ ਦੱਸ ਦਿਓ, ਮੈਂ ਲਿਆ ਦੇਵਾਂ।
ਬਾਹਲੀ ਤਿੱਖੀ ਆ, ਆਈ ਮੀਨ ਸਬਜ਼ੀ 'ਚ ਮਿਰਚ ਤਾਂ ਪਾਈ ਹੋਈ ਆ ਤੁਸੀਂ?
ਸਾਨੂੰ ਤਿੱਖਾ ਤੇ ਤਿੱਖੇ ਲੋਕ ਥੋੜੇ ਘੱਟ ਹੀ ਪਸੰਦ ਨੇ। ਮਿਰਚ ਵੈਸੇ ਘੱਟ ਹੀ ਆ, ਮੈਂ ਅਚਾਰ ਲਿਆ ਦਿੰਦੀ ਆ ਮਿਰਚਾਂ ਦਾ।
ਲੱਗਦਾ ਮਿਹਨਤ ਜ਼ਿਆਦਾ ਕਰਨੀ ਪੈਣੀ ਹੈ ਇਹਦੇ ਤੇ, ਇੰਨੀ ਛੇਤੀ ਹੱਥ ਆਉਣ ਵਾਲੀ ਕਬੂਤਰੀ ਤਾਂ ਹੈ ਨਹੀਂ ਇਹ।
ਕੀ ਗੱਲ ਹੋ ਗਈ?
ਆ ਜਿਹੜਾ ਨਮੂਨਾ ਜਿਹਾ ਲਿਆ ਕੇ ਬਿਠਾਇਆ ਨਾ, ਮਿਰਚ ਘੱਟ ਲੱਗੀ ਆ ਉਹਨੂੰ। ਕਹਿੰਦਾ ਜੀ ਮੈਨੂੰ ਮਿਰਚਾਂ ਦਾ ਅਚਾਰ ਲਿਆ ਕੇ ਦਿਓ, ਉਹੀ ਲੈਣ ਆਈ ਆ।
ਉਹ ਹੌਲੀ ਬੋਲ, ਉਹ ਜੇ ਉਹਨੇ ਸੁਣ ਲਿਆ ਊਂ ਹੀ ਗੁੱਸਾ ਕਰ ਜੂ।
ਕਰਦਾ ਤਾਂ ਕਰੀ ਜਾਵੇ, ਮੈਂ ਚੱਲੀ ਆਂ ਅਚਾਰ ਲੈ ਕੇ।
ਹਰ ਵੇਲੇ ਇਹਦੇ ਨੱਕ ਤੇ ਗੁੱਸਾ ਧਰਿਆ ਰਹਿੰਦਾ।
ਲਓ ਜੀ ਮਿਰਚ ਦਾ ਅਚਾਰ।
ਇੱਕ ਮਿੰਟ, ਇੱਕ ਮਿੰਟ, ਕੀ ਨਾਮ ਸੀਗਾ ਤੁਹਾਡਾ? ਨਵੀਂ। ਹਾਂ, ਇੱਕ ਤਾਂ ਮੈਂ ਤੁਹਾਡੀ ਗੱਲ ਮੰਨ ਗਿਆ ਵੀ ਤੁਹਾਡੇ ਇੱਥੇ ਰੋਟੀ ਖਾਣ ਲੱਗੇ ਗੱਲਾਂ ਨਹੀਂ ਕਰਦੇ। ਪਾਣੀ ਪੀਂਦੇ ਆ? ਪਾਣੀ ਹੈ ਨਹੀਂਗਾ।
ਲਿਆ ਦਿੰਨੀ ਆ ਜੀ।
ਗੁੱਸਾ ਨਾ ਕਰੀ ਨੀ, ਤੈਨੂੰ ਪਿੱਛੋਂ ਆਵਾਜ਼ ਮਾਰੀ ਆ।
ਸਮਝਦਾ ਪਤਾ ਨਹੀਂ ਕੀ ਆ ਆਪਦੇ ਆਪ ਨੂੰ, ਕਦੇ ਆਹ ਲਿਆ ਦੋ, ਕਦੇ ਉਹ ਲਿਆ ਦੋ।
ਨਹੀਂ ਹੁਣ ਕੀ ਗੱਲ ਹੋ ਗਈ, ਇੰਨੇ ਗੁੱਸੇ 'ਚ ਆਈ ਐ?
ਹੋਣਾ ਕੀ ਆ, ਬੈਠਾ ਨਾ ਉੱਥੇ ਆਰਡਰ ਜੇ ਮਾਰੀ ਜਾਂਦਾ ਜਿਵੇਂ ਪਤਾ ਨਹੀਂ ਕਿੱਥੋਂ ਦਾ ਨਵਾਬ ਹੋਵੇ।
ਉਹ ਤੂੰ ਖਿੱਚਦੀ ਕਾਹਤੋਂ ਆ? ਉਹ ਘਰ ਆਇਆ ਮਹਿਮਾਨ ਨਾ ਰੱਬ ਰੂਪੀ ਹੁੰਦਾ ਆ, ਜੇ ਉਹਨੇ ਕੁਝ ਮੰਗ ਵੀ ਲਿਆ ਤੇ ਤੂੰ ਦੇਤਾ, ਇਹ 'ਚ ਕੀ ਹੋ ਗਿਆ?
ਹੂੰ ਠੀਕ ਆ ਜੀ। ਆ ਹੁਣ ਤੁਹਾਡੇ ਰੱਬ ਰੂਪੀ ਬੰਦੇ ਨੂੰ ਪਾਣੀ ਦਿਆਂ ਵਾਂ, ਮਿਰਚ ਲੱਗਦੀ ਹੋਣੀ ਆ ਉਹਦੇ ਗਲੇ ਨੂੰ।
ਹਾਂ ਹਾਂ ਦੇ ਆ, ਜਾ ਮੇਰਾ ਪੁੱਤ। ਮੈਨੂੰ ਤਾਂ ਇਹ ਤੋਂ ਵੀ ਡਰ ਲੱਗਦਾ ਕਿਤੇ ਐਵੇਂ ਕਿਤੇ ਉਹਨੂੰ ਪੁੱਠਾ ਸਿੱਧਾ ਹੀ ਨਾ ਕੁਝ ਕਹਿ ਦੇਵੇ।
ਆ ਲਓ ਜੀ ਪਾਣੀ।
ਓ ਮਾਈ ਗॉड, ਪਾਣੀ ਵੀ ਆ ਗਿਆ।
ਨਹੀਂ, ਕੋਲਡ ਡਰਿੰਕ ਲੈ ਕੇ ਆਈ ਆ, ਪਾਣੀ ਹੋਈ ਆ, ਹੋਰ ਕੁਝ ਚਾਹੀਦਾ ਹੁਣ?
ਚਾਹੀਦਾ ਤਾਂ ਮੈਨੂੰ ਬਹੁਤ ਕੁਝ ਹੈ। ਪਹਿਲਾਂ ਮੈਨੂੰ ਇੱਕ ਗੱਲ ਦੱਸੋ, ਤੁਸੀਂ ਗੁੱਸੇ 'ਚ ਕਾਹਤੇ ਰਹਿੰਦੇ ਹੋ?
ਮੈਂ ਚਾਹੇ ਗੁੱਸੇ 'ਚ ਰਹਾਂ ਚਾਹੇ ਖੁਸ਼ ਰਵਾਂ, it's none of your business.
ਤੁਸੀਂ ਇੰਗਲਿਸ਼ ਬੋਲ ਕੇ ਮੈਨੂੰ ਇਹ ਦੱਸਣਾ ਚਾਹੁੰਦੇ ਹੋ ਕਿ ਮੈਂ ਪੜ੍ਹੀ ਲਿਖੀ ਹਾਂ। ਕਿਹੜੀ ਕਲਾਸ 'ਚ ਪੜ੍ਹਦੇ ਹੋ?
ਮੈਨੂੰ ਲੱਗਦਾ ਨਾ ਤੇਰਾ ਦਿਮਾਗ ਮੋਟਾ ਜਿਹੜਾ ਤੂੰ ਮੇਰੀ ਹਰੇਕ ਗੱਲ ਨੂੰ ਪੁੱਠੀ ਲਈ ਜਾਂਦਾ। ਹੁਣ ਰੋਟੀ ਖਾ ਲਾ, ਫਿਰ ਕਹੇਂਗਾ ਸਬਜ਼ੀ ਠੰਡੀ ਹੋ ਗਈ, ਇਹਨੂੰ ਗਰਮ ਕਰ ਲਿਓ।
ਅੱਛਾ, ਤਾਂ ਤੁਹਾਨੂੰ ਇਹ ਪਤਾ ਲੱਗ ਗਿਆ ਵੀ ਮੈਂ ਤੁਹਾਡੇ ਗੇੜੇ ਕਢਾਉਣਾ ਪਿਆ। ਚਲੋ ਐਂ ਕਰੋ, ਅਚਾਰ ਦੇ ਨਾਲ ਨਾਲ ਨਾ ਸੈਲਡ ਵੀ ਲਿਆ ਦਿਓ, ਕਿਉਂਕਿ ਸੈਲਡ ਦੇ ਨਾਲ ਨਾ ਰੋਟੀ ਹੋਰ ਸਵਾਦ ਲੱਗਦੀ ਆ।
ਸੈਲਡ ਤਾਂ ਤੇਰਾ ਮੈਂ ਤੈਨੂੰ ਲਿਆ ਦਿੰਨੀ ਆ, ਆ ਤੇਰੇ ਮੂਹਰੇ ਹੱਥ ਜੋੜੇ, ਮੈਨੂੰ ਇੱਕੋ ਵਾਰ ਦੱਸ ਦੇ ਕੀ ਕੀ ਚਾਹੀਦਾ ਆ, ਬਾਰ-ਬਾਰ ਮੇਰੇ ਤੋਂ ਨਹੀਂ ਗੇੜੇ ਲੱਗਦੇ।
ਰੀਅਲੀ? ਉਹ ਮੈਂ ਤਾਂ ਤੁਹਾਡਾ ਇੰਡੀਆ ਤੋਂ ਆਸਟ੍ਰੇਲੀਆ ਗੇੜਾ ਕਢਾਉਣ ਬਾਰੇ ਸੋਚਦਾ ਸੀ, ਤੁਸੀਂ ਤਾਂ ਰੂਮ ਤੋਂ ਕਿਚਨ, ਕਿਚਨ ਤੋਂ ਰੂਮ ਤੇ ਹੀ ਥੱਕ ਗਏ।
ਓਏ ਆ ਫਾਲਤੂ ਦੀਆਂ ਟਰਾਈਆਂ ਦੀਆਂ ਨਾ ਆਪਦੇ ਆਸਟ੍ਰੇਲੀਆ ਜਾ ਕੇ ਸਿਡਨੀ, ਪਰਥ, ਮੈਲਬਨ, ਕੈਨਬਰਾ ਉੱਥੇ ਜਾ ਕੇ ਮਾਰੀ, ਮੇਰੇ ਤੇ ਇਹਨਾਂ ਦਾ ਕੋਈ ਅਸਰ ਨਹੀਂ ਹੋਣਾ।
ਓ ਮਾਈ ਗੁੱਡਨੈਸ ਗੁਰੀ, ਇਹ ਤਾਂ ਤੇਰੇ ਆਸਟ੍ਰੇਲੀਆ ਬਾਰੇ ਪਹਿਲਾਂ ਹੀ ਪਤਾ ਕਰੀ ਬੈਠੀ ਆ। ਫਿਰ ਤਾਂ ਤੁਹਾਨੂੰ ਇਹ ਵੀ ਪਤਾ ਹੋਣਾ ਉੱਥੇ ਕੈਂਗਰੂਜ਼ ਕਿੰਨੇ ਨੇ।
ਉੱਥੇ ਵਾਲਿਆਂ ਦਾ ਤਾਂ ਮੈਨੂੰ ਪਤਾ ਨਹੀਂ, ਪਰ ਜਿਹੜਾ ਉੱਥੋਂ ਵਾਲਾ ਇੱਕ ਇਹ ਮੇਰੇ ਮੂਹਰੇ ਆ ਕੇ ਬਹਿ ਗਿਆ ਨਾ, ਇਹਦਾ ਮੈਨੂੰ ਪਤਾ।
I really like that. ਉਹ ਤੁਸੀਂ ਤਾਂ ਮਜ਼ਾਕ ਵੀ ਬਹੁਤ ਸੋਹਣਾ ਕਰ ਲੈਂਦੇ ਹੋ।
ਹੱਥ ਛੱਡ ਮੇਰਾ, ਆਪਦੀਆਂ ਲਿਮਿਟਸ ਕ੍ਰਾਸ ਨਾ ਕਰ, ਨਹੀਂ ਤਾਂ ਮੈਂ ਜਾ ਕੇ ਸਾਰਾ ਕੁਝ ਪਾਪਾ ਨੂੰ ਦੱਸ ਦੇਣਾ ਵੀ ਤੂੰ ਮੇਰੇ ਨਾਲ ਫਲਰਟ ਕਰ ਰਿਹਾ।
ਅੱਛਾ, ਕੀ ਕਹੋਗੇ ਤੁਸੀਂ ਆਪਣੇ ਡੈਡ ਨੂੰ ਮੇਰੇ ਬਾਰੇ?
ਸੁਣਿਆ ਨਹੀਂ ਤੈਨੂੰ? ਇਹੀ ਕਿ ਤੂੰ ਮੇਰੇ ਨਾਲ ਫਲਰਟ ਕਰ ਰਿਹਾ, ਤੰਗ ਕਰ ਰਿਹਾ ਤੂੰ ਮੈਨੂੰ।
ਫਿਰ ਤੇਰੇ ਪਾਪਾ ਕੀ ਕਰਨਗੇ? ਇਨਸਲਟ ਕਰਨਗੇ ਮੇਰੀ? ਕੋਈ ਗੱਲ ਨਹੀਂ, ਮੈਂ ਫਿਰ ਇੱਥੋਂ ਚਲਿਆ ਜਾਊਂਗਾ ਬਿਨਾਂ ਸਾਈਨ ਕੀਤੇ, ਤੇ ਤੁਹਾਡੇ ਹੱਥ ਕੀ ਲੱਗੂਗਾ? ਨਿਊ ਬੋਰਨ ਬੇਬੀ ਵਾਲਾ ਛੁਨਛਣਾ। ਭੁੱਲ ਨਾ ਨਵੀ, ਤੇਰੇ ਪਾਪਾ ਨੂੰ ਇਸ ਟਾਈਮ ਮਨੀ ਦੀ ਬਹੁਤ ਲੋੜ ਆ। ਜੇ ਮੈਂ ਇੱਥੋਂ ਬਿਨਾਂ ਸਾਈਨ ਕੀਤੇ ਚਲਿਆ ਗਿਆ, ਤੇਰੇ ਪਾਪਾ ਤਾਂ ਬਹੁਤ ਬੁਰੇ ਫਸ ਜਾਣਗੇ। Think about that. ਉੱਡਦੀ ਅਡਾਉਂਦੀ ਇੱਕ ਆਈ ਸੀ ਕਬੂਤਰੀ, ਤਾੜੀ ਮਾਰ ਕੇ ਉਡਾਤੀ। ਹੁਣ ਤਾਂ ਬਿਨਾਂ ਸੈਲਡ ਤੋਂ ਵੀ ਰੋਟੀ ਸਵਾਦ ਲੱਗੂਗੀ।
ਤੂੰ ਕੰਮ ਕਰਕੇ ਆਈ ਆ ਜਿਹੜਾ ਮੈਮ ਨੇ ਕੱਲ੍ਹ ਦਿੱਤਾ ਸੀ?
ਨਹੀਂ ਯਾਰ, ਕਿੱਥੇ, ਮੈਨੂੰ ਟਾਈਮ ਹੀ ਨਹੀਂ ਲੱਗਿਆ। ਮੇਰੇ ਮੰਮੀ ਨਾਨਕੇ ਗਏ ਹੋਏ ਆ, ਫਿਰ ਸਾਰਾ ਕੰਮ ਮੈਨੂੰ ਹੀ ਕਰਨਾ ਪੈਂਦਾ।
ਯਾਰ, ਘਰ ਦਾ ਕੰਮ ਤੂੰ ਆਪ ਕਰਦੀ ਆ?
ਹੋਰ ਕੀ, ਹੁਣ ਜਦ ਘਰੇ ਕੋਈ ਹੈ ਹੀ ਨਹੀਂ ਤਾਂ ਫਿਰ ਮੈਨੂੰ ਹੀ ਕਰਨਾ ਪਊਗਾ।
ਲੈ ਦੱਸ।
ਜਸ਼ਨ, ਸੁਣਦਾ ਨਹੀਂ ਤੈਨੂੰ? ਓਏ ਓਏ,
ਮੈਨੂੰ ਨਾ ਬੁਲਾ ਯਾਰ, ਤੂੰ ਆਪਣੇ ਨਾਲ ਮੈਨੂੰ ਬਿਠਾ ਲੈਣਾ, ਸਰ ਤੋਂ ਮੇਰੇ ਗਾਲਾਂ ਪੈ ਜਾਂਦੀਆਂ ਨੇ।
ਦੇਖ ਲੈ ਫਿਰ ਮੋਟਿਆ ਜਿਹਾ, ਫੜ ਵੀ ਲੈਣਾ ਤੈਨੂੰ ਮੈਂ, ਨਿਕਲਣਾ ਬਾਹਰ ਹੀ ਆ।
ਰੋਬ ਨਾ ਦਿਖਾ ਮੈਨੂੰ, ਠੀਕ ਆ? ਅਸੀਂ ਚਾਰ ਭਰਾਵਾਂ ਕੁੱਟਾਂਗੇ ਬਹੁਤ।
ਪਤਾ ਮੈਨੂੰ ਤੁਹਾਡੇ ਚਾਰ ਭਰਾਵਾਂ ਦਾ, ਸਾਲਿਓ ਕੁਝ ਨਹੀਂ ਕਰ ਸਕਦੇ ਤੁਸੀਂ ਚਾਰੋਂ।
ਤੇਰੇ ਲਈ ਤਾਂ ਮੈਂ ਇਕੱਲਾ ਹੀ ਬਹੁਤ ਆ। ਜਦੋਂ ਗਿਆ ਨਾ ਪ੍ਰਿੰਸੀਪਲ ਕੋਲ, ਨਾਲ ਹੀ ਲੈ ਕੇ ਆਉਂ ਤੈਨੂੰ, ਦੇਖੀ ਆਈ ਫਿਰ।
ਓਏ, ਇਹ ਤਾਂ ਸਾਡਾ ਸੀਰੀਅਸ ਹੀ ਲੈ ਗਿਆ।
ਇਹ ਸੀਟ ਮੇਰੀ ਆ, ਉੱਠ ਇੱਥੋਂ।
ਇਹ ਸੀਟ ਤੇਰੀ ਕਿਵੇਂ ਹੋ ਗਈ? ਨਾ ਤੇਰਾ ਨਾਮ ਲਿਖਿਆ ਇਹਦੇ ਤੇ।
ਅੱਛਾ, ਮੇਰਾ ਨਾਮ ਨਹੀਂ ਲਿਖਿਆ? ਆ ਲੈ ਲਿਖਤਾ, ਚੱਲ ਹੁਣ ਉੱਠ ਇੱਥੋਂ, ਸਟੈਂਡ ਅਪ।
ਮੰਨੂ ਦੀਦੀ, ਆਹ ਕੀ ਬਦਤਮੀਜੀ ਆ?
ਤੈਨੂੰ ਹਜ਼ਾਰ ਵਾਰ ਕਿਹਾ ਮੈਨੂੰ ਦੀਦੀ ਨਾ ਕਿਹਾ ਕਰ, ਤੇਰਾ ਮੇਰਾ ਕੋਈ ਰਿਸ਼ਤਾ ਨਹੀਂ।
ਠੀਕ ਆ ਮਨਪ੍ਰੀਤ ਕੌਰ ਜੀ, ਬਦਤਮੀਜੀ ਕਰਨੀ ਬੰਦ ਕਰ ਦਿਓ ਤੇ ਆਪਣੀਆਂ ਕਿਤਾਬਾਂ ਇੱਥੋਂ ਚੱਕ ਲਓ।
ਮੇਰੀਆਂ ਕਿਤਾਬਾਂ ਇੱਥੇ ਰੱਖਣ ਦਾ ਮਤਲਬ ਇਹ ਆ ਕਿ ਮੈਂ ਇੱਥੇ ਬਹਿਨੀ ਆ ਤੇ ਮੈਂ ਇੱਥੇ ਹੀ ਬੈਠੂੰਗੀ।
ਅੱਜ ਕੱਲ ਤੂੰ ਇੱਥੇ ਕਿੱਥੇ ਬੈਠਦੀ ਆ? ਉਹ ਤੇਰੀ ਉੱਠਣੀ ਬੈਠਣੀ ਤਾਂ ਬਦਮਾਸ਼ਾਂ ਦੇ ਵਿੱਚ ਆ, ਤਾਂ ਹੀ ਤਾਂ ਤੇਰੀ ਬੋਲੀ ਤੇ ਤੇਰਾ ਸੁਭਾਅ ਵੀ ਉਹੋ ਜਿਹਾ ਹੀ ਹੋਈ ਜਾ ਰਿਹਾ।
ਮੈਨੂੰ ਗਿਆਨ ਦੇਣ ਦੀ ਲੋੜ ਨਹੀਂ, ਤੈਨੂੰ ਆਪ ਦਾ ਪਤਾ।
ਤੇਰੇ ਨਾਲੋਂ ਤਾਂ ਵੱਧ ਹੀ ਪਤਾ ਮੈਨੂੰ ਕਿਹੋ ਜਿਹੇ ਬੰਦਿਆਂ ਦੇ ਵਿੱਚ ਬੈਠਣਾ ਤੇ ਕਿਹੋ ਜਿਹੇ ਬੰਦਿਆਂ ਦੇ ਵਿੱਚ ਉੱਠਣਾ।
ਬਕਵਾਸ ਬੰਦ ਕਰ ਲਾ, ਨਹੀਂ ਤਾਂ ਸਾਰੀ ਕਲਾਸ 'ਚ ਤੇਰਾ ਜਲੂਸ ਕੱਢ ਦੂੰ।
ਸਾਇਲੈਂਸ! ਕੀ ਕੰਮ ਰੌਲੀ ਪਾਈ ਆ ਤੁਸੀਂ?
ਮੰਨੂ ਤੇ ਹਰਮਿੰਦਰ, ਤੁਸੀਂ ਫੇਰ ਸੀਟ ਪਿੱਛੇ ਲੜ ਪਈਆਂ?
ਸਰ, ਮੇਰਾ ਕੋਈ ਕਸੂਰ ਨਹੀਂ ਹੈਗਾ, ਮੈਂ ਤਾਂ ਆਪਣਾ ਬੈਠੀ ਸੀ, ਇਹ ਆ ਕੇ ਮੈਨੂੰ ਬੋਲਣ ਲੱਗੀ ਆ।
ਸਰ, ਸਾਰੀ ਕਲਾਸ ਨੂੰ ਪੁੱਛ ਲਓ ਵੀ ਇੱਥੇ ਕੌਣ ਬਹਿੰਦਾ। ਅੱਜ ਇਹ ਇੱਥੇ ਅੰਬ ਲੈਣ ਆਈ ਆ।
ਸਾਇਲੈਂਸ! ਚੁੱਪ ਰਹੋ ਦੋਨੋਂ ਜਣੇ। ਦਿਮਾਗ ਖਰਾਬ ਕੀਤਾ ਪਿਆ, ਕਲਾਸ ਦਾ ਮਾਹੌਲ ਖਰਾਬ ਕੀਤਾ ਪਿਆ। ਜੇ ਇਹੀ ਹਾਲ ਰਿਹਾ, ਦੋਨਾਂ ਨੂੰ ਬਾਹਰ ਕੱਢ ਦੂੰ ਮੈਂ।
ਪਰ ਸਰ, ਮੈਂ ਕੁਛ ਨਹੀਂ ਕੀਤਾ, ਉਹ ਤਾਂ ਮੰਨੂ।
Enough is enough. ਮੈਂ ਤੁਹਾਨੂੰ ਚੁੱਪ ਰਹਿਣ ਨੂੰ ਕਹਿ ਰਿਹਾ, ਤੁਹਾਨੂੰ ਸਮਝ ਨਹੀਂ ਆਉਂਦੀ ਗੱਲ? ਬਹਿ ਜਾਓ ਸਾਰੇ ਜਣੇ, ਕਿਤਾਬਾਂ ਖੋਲੋ। ਤੁਹਾਡੇ ਸਮਝ ਨਹੀਂ ਆਉਂਦਾ?
ਸ- ਸਰ, ਤੁਸੀਂ ਮੰਨੂ ਨੂੰ ਕਹਿ ਦਿਓ, ਉਹ ਇੱਥੋਂ ਉੱਠ ਕੇ ਕਿਤੇ ਹੋਰ ਚਲੀ ਜਾਊਗੀ। ਮੈਂ ਉਰੇ ਆਪਣਾ ਚੁੱਪ ਕਰਕੇ ਬੈਠੀ ਆ। ਹਰ ਵਾਰ ਇਹ ਜਿੱਦ ਕਰਦੀ ਆ ਇੱਥੇ ਬੈਠਣ ਦੀ, ਪਰ ਮੈਂ ਬੈਠਣਾ ਉਰੇ।
ਠੀਕ ਆ ਸਰ, ਮੈਂ ਇੱਥੋਂ ਉੱਠ ਕੇ ਚਲੀ ਜਾਂਦੀ ਆ। ਵੈਸੇ ਵੀ ਮੈਨੂੰ ਲੱਗਦਾ ਇਹ ਸੀਟ ਮੇਰੀ ਹੈ ਹੀ ਨਹੀਂ।
ਮੈਨੂੰ ਹੁਣ ਕਲਾਸ ਵਿੱਚ ਰੌਲਾ ਨਹੀਂ ਚਾਹੀਦਾ। ਐਗਜ਼ਾਮ ਨੇੜੇ ਆ ਰਹੇ ਨੇ, ਤਿਆਰੀ ਸ਼ੁਰੂ ਕਰ ਦਿਓ।
ਮੇਰੀ ਘੜੀ, ਮੇਰੀ ਘੜੀ ਕਿੱਥੇ ਗਈ? ਮੇਰੀ ਘੜੀ ਕਿੱਥੇ ਗਈ? ਸਰ, ਮੇਰੀ ਘੜੀ ਨਹੀਂ ਲੱਭਦੀ ਪਈ। ਮੈਨੂੰ ਤੂੰ ਦੇਖੀ ਆ? ਮੇਰੀ ਘੜੀ ਕਿੱਥੇ ਗਈ?
ਇੱਕ ਤਾਂ ਮੈਨੂੰ ਸਮਝ ਨਹੀਂ ਆਉਂਦੀ, ਤੁਸੀਂ ਕਾਲਜ ਪੜ੍ਹਨ ਆਉਂਦੇ ਹੋ ਜਾਂ ਫੈਸ਼ਨ ਸ਼ੋਅ ਤੇ ਆਉਂਦੇ ਹੋ? ਘੜੀ ਲਾ ਕੇ ਆਉਣ ਦੀ ਲੋੜ ਕੀ ਸੀ?
ਸਰ, ਕੀ ਗੱਲ ਕਰਦੇ ਹੋ? ਘੜੀ ਤਾਂ ਹਰੇਕ ਸਟੂਡੈਂਟ ਲਈ ਜ਼ਰੂਰੀ ਆ। ਤੁਸੀਂ ਆਪ ਤਾਂ ਕਹਿੰਦੇ ਹੋ ਵੀ ਆਪਣਾ ਵਕਤ ਨਾਲ ਲੈ ਕੇ ਤੁਰਨਾ ਚਾਹੀਦਾ।
ਵਕਤ ਨਾਲ ਲੈ ਕੇ ਤੁਰਨ ਨੂੰ ਕਿਹਾ ਸੀ, ਵਕਤ ਬਰਬਾਦ ਕਰਨ ਨੂੰ ਨਹੀਂ ਕਿਹਾ ਸੀ। ਕਿੰਨਾ ਟਾਈਮ ਵੇਸਟ ਹੋ ਰਿਹਾ ਹੁਣ। ਆਸੇ-ਪਾਸੇ ਦੇਖ ਲੈ, ਕਿਤੇ ਡਿੱਗੀ ਪਈ ਹੋਣੀ ਹੈ।
ਸਰ, ਸਾਰਾ ਕੁਝ ਆਸੇ-ਪਾਸੇ ਦੇਖਣ ਤੋਂ ਬਾਅਦ ਹੀ ਮੈਂ ਬੋਲੀ ਆ। If you don't mind, ਮੈਨੂੰ ਜਿੰਨਾ ਕੁੜੀਆਂ ਤੇ ਸ਼ੱਕ ਆ, ਮੈਂ ਬੈਗ ਚੈੱਕ ਕਰ ਲਾਂ?
ਹੂੰ, ਕਰ ਲੈ।
Thank you sir.
ਇਹ ਤੈਨੂੰ ਮੇਰੇ ਤੇ ਸ਼ੱਕ ਆ? ਤੂੰ ਸਭ ਤੋਂ ਪਹਿਲਾਂ ਮੇਰਾ ਬੈਗ ਚੈੱਕ ਕੀਤਾ।
ਉਹ ਤੂੰ ਖੜ ਜਾ, ਕਰਨਾ ਪੈਂਦਾ। ਸਰ, ਮਿਲ ਗਈ ਘੜੀ, ਤੇ ਜਿਹਨੇ ਚੋਰੀ ਕੀਤੀ ਆ ਉਹ ਵੀ।
ਸ- ਸਰ, ਮੈਂ ਨਹੀਂ ਘੜੀ ਚੱਕੀ, ਮੈਨੂੰ ਨਹੀਂ ਪਤਾ ਮੇਰੇ ਬੈਗ ਦੇ ਵਿੱਚ ਕਿਵੇਂ ਆ ਗਈ।
ਕੀ ਗੱਲ, ਘੜੀ ਦੇ ਪੈਰ ਲੱਗਿਆ ਫਿਰ ਜਿਹੜਾ ਆਪਣੇ ਆਪ ਤੇਰੇ ਬੈਗ 'ਚ ਆ ਗਈ?
ਸ- ਸਰ, ਇਹ ਪੱਕਾ ਕਿਸੇ ਦੀ ਸ਼ਰਾਰਤ ਆ, ਮੈਨੂੰ ਨਹੀਂ ਪਤਾ ਮੇਰੇ ਬੈਗ ਦੇ ਵਿੱਚ ਕਿਵੇਂ ਆਈ ਆ।
ਉਹ ਤੂੰ ਰਹਿਣ ਦੇ। ਸਰ, ਇਹ ਤਾਂ ਮੈਨੂੰ ਘਰੇ ਵੀ ਕਹਿੰਦੀ ਸੀ ਵੀ ਮੈਨੂੰ ਜਸਮੀਤ ਦੀ ਘੜੀ ਬਹੁਤ ਪਸੰਦ ਆ, ਪਰ ਮੈਨੂੰ ਇਹ ਨਹੀਂ ਸੀ ਪਤਾ ਵੀ ਇਹ ਆਹ ਕੰਮ ਕਰੂਗੀ।
ਸਰ, ਮੈਨੂੰ ਜਿਹਦੀ ਮਰਜ਼ੀ ਸਹੁੰ ਖਵਾ ਲਓ, ਮੈਂ ਸਹੁੰ ਖਾਣ ਨੂੰ ਤਿਆਰ ਆ, ਮੈਂ ਘੜੀ ਨਹੀਂ ਚੱਕੀ ਹੈਗੀ। ਇਹ ਦੋਨੇ ਝੂਠ ਬੋਲਦੀਆਂ ਨੇ।
ਕੋਈ ਵੀ ਚੋਰ ਚੋਰੀ ਕਰਕੇ ਇਹ ਨਹੀਂ ਕਹਿੰਦਾ ਹੁੰਦਾ ਕਿ ਮੈਂ ਚੋਰੀ ਕੀਤੀ ਹੈ। ਤੇਰੀ ਤਾਂ ਸ਼ਿਕਾਇਤ ਹੁਣ ਮੈਂ ਪ੍ਰਿੰਸੀਪਲ ਕੋਲ ਕਰੂੰਗਾ। ਨਿਕਲ ਜਾ ਮੇਰੀ ਕਲਾਸ ਚੋਂ ਬਾਹਰ।
ਸਰ, ਮੇਰੀ ਗੱਲ ਤਾਂ ਸੁਣੋ। ਮੈਂ
ਚੁੱਪ! ਸੁਣਿਆ ਨਹੀਂ? ਕਲਾਸ ਚੋਂ ਬਾਹਰ ਨਿਕਲ ਜਾ ਜਾਂ ਧੱਕੇ ਮਾਰ ਕੇ ਬਾਹਰ ਕੱਢਾਂ। ਚਲੋ, ਸਾਰੇ ਜਾਣੇ ਪੜੋ।
ਯਾਰ, ਕੋਈ ਆਪਣੀ ਸ਼ਿਕਾਇਤ ਲਾਉਣ ਦੀਆਂ ਗੱਲਾਂ ਕਰਦਾ ਪਿਆ ਸੀ ਨਾ, ਤੇ ਹੁਣ ਹੁਣ ਇਹਨਾਂ ਦੀ ਪ੍ਰਿੰਸੀਪਲ ਕੋਲ ਸ਼ਿਕਾਇਤਾਂ ਜਾਂਦੀਆਂ ਨੇ।
ਆਪਣੇ ਮਤਲਬ ਤੱਕ ਮਤਲਬ ਰੱਖ, ਮੇਰੇ ਤੱਕ ਪਹੁੰਚਣ ਦੀ ਲੋੜ ਨਹੀਂ।
ਦੇਖ ਲਾ, ਥੋੜ੍ਹੇ ਦਿਨ ਪਹਿਲਾਂ ਆਪਾਂ ਨੂੰ ਕਿਸੇ ਨੇ ਕਿਹਾ ਸੀ ਕਿ ਪ੍ਰੋਫੈਸਰ ਨੇ ਧੱਕੇ ਮਾਰ ਕੇ ਬਾਹਰ ਕੱਢਤਾ, ਅੱਜ ਕਹਿਣ ਵਾਲੇ ਬੰਦੇ ਆਪ ਹੀ ਬਾਹਰ ਨਿਕਲ ਗਏ। ਆਕੜ ਸਾਲੀ ਫੇਰ ਨਹੀਂ ਗਈ। ਸ਼ਾਇਦ ਕਿਸੇ ਨੂੰ ਇਹ ਨਹੀਂ ਪਤਾ ਕਿ ਮੈਂ ਇਸ ਕਾਲਜ ਦਾ ਹੋਣ ਵਾਲਾ ਪ੍ਰਧਾਨ ਆ, ਤੇ ਪ੍ਰਧਾਨ ਨਾਲ ਪੰਗਾ ਲਿਆ ਨਾ ਬੜਾ ਮਹਿੰਗਾ ਪੈਂਦਾ ਹੁੰਦਾ। ਫਿਰ ਬਦਲਾ ਭਾਵੇਂ ਪ੍ਰਧਾਨ ਨੂੰ ਆਪ ਹੀ ਕਿਉਂ ਨਾ ਲੈਣਾ ਪਵੇ।
ਤੇਰੇ ਕਹਿਣ ਦਾ ਮਤਲਬ ਕੀ ਆ? ਇਹ ਸਾਰਾ ਕੁਝ ਤੂੰ?
ਨਾ ਨਾ, ਮੈਂ ਕਿੱਥੇ, ਇਹ ਸਾਰਾ ਕੁਛ ਤੇਰੀ ਭੈਣ ਮੰਨੂ। ਉਹ ਬੈਠੀ ਆ ਮੰਨੂ, ਆ ਜਾ। ਉਹ ਕਿੱਦਾਂ ਫਿਰ ਮੰਨੂ? ਯਸ਼ੂ, ਉਹ ਤੁਸੀਂ ਦੋਨੋਂ ਜਣੀਆਂ ਲੈਕਚਰ ਨਹੀਂ ਲਾਉਣ ਲੱਗੀਆਂ ਹੋਈਆਂ, ਉਰੇ ਕਦੋਂ ਬੈਠੀਆਂ?
ਬਸ ਪਾਲੇ, ਮੇਰਾ ਜੀ ਨਹੀਂ ਕਰਦਾ ਲੈਕਚਰ ਲਾਉਣ ਦਾ।
ਉਹ ਕੀ ਗੱਲ ਹੋ ਗਈ? ਜੇ ਕੋਈ ਮੁਸ਼ਕਿਲ ਆ ਤਾਂ ਦੱਸ, ਤੇਰੇ ਸਾਹਮਣੇ ਹੋਣ ਵਾਲਾ ਪ੍ਰਧਾਨ ਬੈਠਾ, ਆਪਾਂ ਤਾਂ ਮਿੰਟ 'ਚ ਹੱਲ ਕੱਢ ਦਾਂਗੇ।
ਵੀਰੇ, ਜੇ ਕਾਲਜ ਦੀ ਗੱਲ ਹੋਵੇ ਤਾਂ ਤਾਂ ਤੇਰੀ ਪ੍ਰਧਾਨਗੀ ਕੰਮ ਕਰੂਗੀ, ਪ੍ਰੋਬਲਮ ਤਾਂ ਘਰ ਦੀ ਆ।
ਘਰ ਦੀ ਪ੍ਰੋਬਲਮ ਆ? ਕੀ ਗੱਲ ਆ?
ਯਾਰ, ਘਰਦਿਆਂ ਨੂੰ ਕਿੰਨੀ ਵਾਰ ਕਿਹਾ ਵੀ ਫੀਸ ਭਰਾ ਦੋ, ਦਿੰਦੇ ਹੀ ਨਹੀਂ। ਸਰ ਨੇ ਮੈਨੂੰ ਕਿੰਨੀ ਵਾਰ ਕਲਾਸ ਚੋਂ ਕੱਢਤਾ। ਹੁਣ ਕੁੜੀਆਂ ਦੀ ਮੇਰੇ ਮੂਹਰੇ ਬੋਲਣ ਦੀ ਤਾਂ ਹਿੰਮਤ ਨਹੀਂ, ਪਰ ਪਿੱਠ ਪਿੱਛੇ ਤਾਂ ਬੋਲਦੀਆਂ ਹੀ ਨੇ।
ਬਸ ਇੰਨੀ ਕੁ ਗੱਲ? ਉਹ ਤੂੰ ਫੀਸ ਦੱਸ ਕਿੰਨੀ ਆ, ਮੈਂ ਭਰਵਾ ਦਿੰਦਾ।
ਸੱਚੀ ਵੀਰੇ?
ਹਾਂ।
ਸੱਚੀ ਮੇਰੀ ਫੀਸ ਭਰਾ ਦੇਂਗਾ?
ਬਿਲਕੁਲ।
ਕੀ ਹੋਇਆ?
ਨਹੀਂ, ਰਹਿਣ ਦੇ, ਜੇ ਬਾਅਦ ਚੋਂ ਮੇਰੇ ਤੋਂ ਨਾ ਮੋੜੇ ਗਏ ਫੇਰ?
ਲੈ, ਨਾਲੇ ਤਾਂ ਤੂੰ ਪਾਲੇ ਨੂੰ ਵੀਰਾ ਕਹਿੰਨੀ ਆ ਤੇ ਦੂਜੇ ਪਾਸੇ ਪੈਸੇ ਮੋੜਨ ਦੀ ਗੱਲ ਕਰਦੀ ਆ।
ਬਿਲਕੁਲ ਸਹੀ ਕਿਹਾ। ਜੇ ਭੈਣ ਮੁਸੀਬਤ 'ਚ ਹੋਵੇ ਨਾ, ਤਾਂ ਭਰਾ ਦਾ ਫਰਜ਼ ਬਣਦਾ ਕਿ ਭੈਣ ਦੇ ਨਾਲ ਖੜੇ, ਉਹਦੀ ਮੁਸੀਬਤ ਦਾ ਹੱਲ ਕਰੇ। ਪਰ ਭੈਣ ਦਾ ਵੀ ਫਰਜ਼ ਬਣਦਾ ਜੇ ਭਰਾ ਮੁਸੀਬਤ ਦੇ ਵਿੱਚ ਹੋਵੇ ਤੇ ਉਹ ਵੀ ਨਾਲ ਖੜੇ।
ਜਦ ਕਦੇ ਵੀ ਤੁਹਾਨੂੰ ਕੋਈ ਲੋੜ ਹੋਈ ਨਾ, ਆਪਣੀ ਭੈਣ ਨੂੰ ਯਾਦ ਕਰ ਲਿਓ, ਮੈਂ ਤੁਹਾਡੇ ਕੰਮ ਜ਼ਰੂਰ ਆਉਂਗੀ।
ਭੈਣੇ, ਜੇ ਮੈਨੂੰ ਅੱਜ ਹੁਣੇ ਇਸੇ ਟਾਈਮ ਤੇਰੀ ਲੋੜ ਹੋਵੇ ਫੇਰ?
ਹੁਣੇ ਇਸੇ ਟਾਈਮ ਕੀ ਕਰਨਾ ਵੀਰੇ ਮੈਂ?
ਬਸ ਉਹ ਜਿਹੜੀ ਤੇਰੀ ਭੈਣ ਆ, ਉਹ ਮੇਰੇ ਨਾਲ ਹੱਥ ਚਲਾਕੀ ਕਰ ਗਈ, ਪੰਗਾ ਲਿਆ ਉਹਨੇ ਮੇਰੇ ਨਾਲ, ਤੇ ਉਹ ਮੇਰੀ ਸ਼ਿਕਾਇਤ ਪ੍ਰਿੰਸੀਪਲ ਦੇ ਕੋਲ ਲਾਉਣ ਨੂੰ ਕਹਿੰਦੀ ਆ। ਬਸ ਉਹਨੂੰ ਜਵਾਬ ਦੇਣਾ। ਹੁਣ ਤੂੰ ਦੇਖ ਕਿ ਜਵਾਬ ਦੇਣਾ ਕਿਵੇਂ ਆ।
ਜਵਾਬ ਤਾਂ ਉਹਨੂੰ ਮੈਂ ਵੀ ਦੇਣੇ ਆ, ਪਰ ਜਸਮੀਤ, ਆਪਣੀ ਘੜੀ ਮੈਨੂੰ ਦੇ ਦੇ ਤੇ ਜਿੱਦਾਂ ਤੈਨੂੰ ਮੈਂ ਕਹੂੰਗੀ ਨਾ, ਬਸ ਉਦਾਂ ਉਦਾਂ ਕਰੀ ਜਾਈਂ। ਹੁਣ ਮੈਂ ਜਾਣਾ ਤੇ ਮੇਰਾ ਕੰਮ ਜਾਣੇ।
ਆ ਗਿਆ ਸਵਾਦ।
ਤੇਰੇ ਵਰਗਾ ਬੰਦਾ ਨਾ ਮੈਂ ਕਦੇ ਦੇਖਿਆ ਤੇ ਨਾ ਮੈਂ ਕਦੇ ਦੇਖਣਾ, ਜਿਹੜਾ ਭੈਣਾਂ ਦੇ ਵਿੱਚ ਹੀ ਫੁੱਟ ਪਵਾਉਣ ਨੂੰ ਫਿਰਦਾ। ਥੂ ਆ ਤੇਰੇ ਵਰਗੇ ਬੰਦੇ ਤੇ। ਬਣਨਾ ਇਹਨੇ ਪ੍ਰਧਾਨ, ਪਹਿਲਾਂ ਬੰਦਾ ਬਣ ਜਾ।